ਬਾਕੀ ਮੈਂ ਸਿੰਗਰਾਂ ਨੂੰ ਵੀ ਇੱਕ ਗੱਲ ਜ਼ਰੂਰ ਕਹੂੰਗਾ, ਪੈਸੇ ਕਮਾਉਣੇ ਬਹੁਤ ਹਰ ਇੱਕ ਵਿਅਕਤੀ ਲਈ ਜ਼ਰੂਰੀ ਨੇ ਔਰ ਕਲਾ ਵੀ ਬਹੁਤ ਜ਼ਰੂਰੀ ਹੈ। ਪਰ ਕਲਾ ਜਿਹੜੀ ਹੈਗੀ ਹੈ, ਜੇ ਅੱਜ ਪੰਜਾਬ ਦੇ ਭਲੇ ਵਾਸਤੇ ਹੁਣ ਜੇ ਥੋੜ੍ਹੀ ਜਿਹੀ ਆਪਾਂ ਇਹਨੂੰ ਮੋੜ ਪਾ ਦਈਏ, ਹੈਂ ਆ ਬੰਦੂਕਾਂ ਵਾਲੇ ਪਾਸਿਆਂ ਤੋਂ, ਨਸ਼ੇ ਵਾਲੇ ਪਾਸਿਆਂ ਤੋਂ, ਦੂਜੇ ਗਾਣਿਆਂ ਤੋਂ, ਜੇ ਥੋੜ੍ਹੇ ਜਿਹੇ ਅਸੀਂ ਸਮਾਜਿਕ, ਜਿਹਦੇ ਨਾਲ ਸਾਡੀ ਸਮਾਜਿਕ ਚੇਤਨਾ ਵਧੇ, ਤੇ ਮੇਰੇ ਖਿਆਲ ਦੇ ਵਿੱਚ ਨੌਜਵਾਨ ਜਿਹੜਾ ਹੈਗਾ ਇਹਨਾਂ ਨੂੰ ਬਹੁਤ ਜ਼ਿਆਦਾ ਇਹਨਾਂ ਦੇ ਮਗਰ ਲੱਗਦਾ ਆ, ਤੇ ਸੋ ਨੌਜਵਾਨ ਜਿਹੜਾ ਹੈਗਾ ਆ ਉਹ ਸਮਾਜ ਸੁਧਾਰ ਵਾਲੇ ਪਾਸੇ ਨੂੰ ਜ਼ਿਆਦਾ ਤੁਰ ਪਊਗਾ।
ਡਾਕਟਰ ਸ- ਸਰਤਾਜ ਇਹੋ ਜਿਹੇ ਕਦੇ ਗਾਣੇ ਗਾਏ ਹੋਣਗੇ ਉਹਨਾਂ ਨੇ ਜਾਂ ਹਥਿਆਰਾਂ, ਤਾਂ ਤੁਸੀਂ ਸੁਣਿਆ ਇਹਨਾਂ ਨੂੰ?
ਮੈਂ ਸਾਰਿਆਂ ਦੀ ਗੱਲ ਕਰਦਾ, ਮੈਂ ਸਾਰਿਆਂ ਦੀ ਗੱਲ ਕਰਦਾ। ਸਰਤਾਜ ਬੜੇ ਸੋਹਣੇ ਗੀਤ ਗਾਉਂਦਾ ਆ, ਗਾਇਆ ਗੁਰਦਾਸ ਮਾਨ ਜੀ ਬਹੁਤ ਸੋਹਣੇ ਗੀਤ ਗਾਉਂਦੇ ਹੈਗੇ ਨੇ। ਇਸ ਤਰ੍ਹਾਂ ਦੇ ਬਹੁਤ ਸਾਰੇ ਗਾਇਕ ਹੈਗੇ ਨੇ ਜਿਨ੍ਹਾਂ ਦੇ ਵਿੱਚ ਅਜੇ ਉਹ ਲੱਚਰਪੁਣਾ ਨਹੀਂ ਹੈਗਾ। ਪਰ ਜੇ ਕੋਈ ਇਹੋ ਜਿਹਾ ਗੱਲ ਹੈ ਜਿਹਦੇ ਕਰਕੇ ਪੰਜਾਬੀ ਪਰਟੀਕੂਲਰ ਪੰਜਾਬੀ ਸਿੰਗਰਾਂ ਦੇ ਉੱਤੇ ਕੋਈ ਇਹੋ ਜਿਹੀ ਗੱਲ ਕੀਤੀ ਜਾ ਰਹੀ ਹੈ, ਸੱਠ ਚਾਲੀ ਦੀ ਰੇਸ਼ੋ ਹੈ, ਸੱਠ ਪਰਸੈਂਟ ਪੰਜਾਬ ਦਾ ਇਹਦੇ ਤੇ ਹਿੱਸਾ ਜ਼ਿਆਦਾ, ਤੇ ਪੰਜਾਬ ਸਰਕਾਰ ਨੂੰ ਡੰਡੇ ਨਾਲ ਆਪਣੇ ਅਫਸਰਾਂ ਨੂੰ ਕਹਿਣਾ ਚਾਹੀਦਾ। ਕੁਛ ਤੇ ਕੁਛ ਚੀਜ਼ਾਂ ਤਾਂ ਜਿਹੜੀਆਂ ਹੈਗੀਆਂ ਨੇ ਉਹ ਪ੍ਰਸ਼ਾਸਨਿਕ ਹੁੰਦੀਆਂ ਹੈਗੀਆਂ, ਜਿੱਦਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜੇ ਪ੍ਰਸ਼ਾਸਨ ਐਡਵਾਂਸ 'ਚ ਧਿਆਨ ਨਾ ਰੱਖੇ ਤਾਂ ਫਿਰ ਉਹੀ ਹੁੱਲੜਬਾਜ਼ੀ ਕਈ ਵਾਰੀ ਇਹੋ ਜਿਹੀ ਗੱਲ ਕੋਈ ਇਹੋ ਜਿਹੀ ਕ੍ਰੀਏਟ ਕਰ ਜਾਂਦੀ ਹੈ ਕਿ ਜਿਹਦਾ ਮੁੜ ਕੇ ਭੁਗਤਾਨ ਨਹੀਂ ਭੁਗਤਿਆ ਜਾਂਦਾ ਔਰ ਬਾਅਦ ਦੇ ਵਿੱਚੋਂ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੁੰਦਾ ਆ। ਸੋ ਐਡਵਾਂਸ ਦੇ ਵਿੱਚ ਪ੍ਰਸ਼ਾਸਨ ਵੱਲੋਂ ਲਏ ਗਏ ਚੁੱਕੇ ਗਏ ਕਦਮ ਜਿਹੜੇ ਹੈਗੇ ਨੇ ਕਈ ਤਾਂ ਜ਼ਰੂਰੀ ਹੁੰਦੇ ਨੇ।
ਪੰਜਾਬ ਕਾਂਗਰਸ ਅੱਜ ਪ੍ਰਦਰਸ਼ਨ ਕਰ ਰਹੀ ਹੈ, ਕਹਿੰਦੇ ਮੋਦੀ ਤੇ ਅਡਾਨੀ ਇੱਕੋ ਨੇ, ਦੇਸ਼ ਨੂੰ ਇਸ ਤਰੀਕੇ ਦੇ ਨਾਲ ਖਤਰੇ ਦੇ ਵਿੱਚ ਪਾਇਆ ਜਾ ਰਿਹਾ, ਕਰਜ਼ਾਈ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਇੱਕ ਵਾਰੀ ਪਿੱਛੇ ਤਸਵੀਰ ਦੇਖੋਗੇ ਕਿ ਵੱਡੀ ਗਿਣਤੀ ਦੇ ਵਿੱਚ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਹੇਠ ਇਹ ਪ੍ਰੋਟੈਸਟ ਹੋ ਰਿਹਾ ਤੇ ਕੁਲਜੀਤ ਸਿੰਘ ਨਾਗਰਾ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਦੇ ਹਾਂ। ਇਸ ਪ੍ਰਦਰਸ਼ਨ ਦੇ ਮਹੱਤਵ ਕੀ ਨਿਕਲਣ ਵਾਲੇ ਨੇ, ਪੰਜਾਬ ਇਸ ਚੀਜ਼ ਨੂੰ ਕਿਵੇਂ ਦੇਖਦਾ, ਕੀ ਲੱਗਦਾ ਕਿ ਇਸ ਪ੍ਰਦਰਸ਼ਨ ਦੇ ਨਾਲ ਉਹਨਾਂ ਦੇ ਉੱਤੇ ਕੋਈ ਅਸਰ ਹੋਏਗਾ? ਨਾਗਰਾ ਸਾਹਿਬ, ਅੱਜ ਇਹ ਪ੍ਰੋਟੈਸਟ ਹੈ, ਇਹ ਪ੍ਰੋਟੈਸਟ ਆਪਣੇ ਆਪ ਦੇ ਵਿੱਚ ਕਹਿ ਕੀ ਰਿਹਾ? ਜੋ ਹਕੂਮਤ ਉੱਤੇ ਬੈਠੀ ਹੋਈ ਹੈ ਉਹ ਇਸ ਚੀਜ਼ ਨੂੰ ਸਮਝ ਪਾਏਗੀ ਕਿ ਸਿੰਬੋਲਿਕ ਜੋ ਪ੍ਰਦਰਸ਼ਨ ਹੋਇਆ ਕਿ ਅਸੀਂ ਕੀ ਕਰ ਰਹੇ ਹਾਂ ਤੇ ਕੀ ਅੱਗੇ ਹੋਣਾ ਚਾਹੀਦਾ?
ਦੇਖੋ, ਜਿਹੜਾ ਜਿਹੜਾ ਸਾਡਾ ਲੋਕਤੰਤਰ ਢਾਂਚਾ ਆ, ਸੰਵਿਧਾਨ ਦੇ ਵਿੱਚ ਸਾਡੇ ਕੋਲੇ ਅਧਿਕਾਰ ਨੇ ਕਿ ਜਦੋਂ ਵੀ ਦੇਸ਼ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋਊਗੀ ਜਿਹੜੀ ਕਿ ਲੋਕ ਹਿੱਤ ਦੇ ਖਿਲਾਫ ਹੋਊਗੀ, ਖਾਸ ਤੌਰ ਤੇ ਆਮ ਵਿਅਕਤੀ ਦੇ ਲੋਕ ਹਿੱਤ ਦੇ ਖਿਲਾਫ ਹੋਊਗੀ, ਤਾਂ ਉਹਦੇ ਵਾਸਤੇ ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ। ਜੇ ਸਰਕਾਰ ਸੁਚੇਤ ਨਹੀਂ ਹੁੰਦੀ ਤਾਂ ਫਿਰ ਜਿਹੜੀ ਆਪੋਜੀਸ਼ਨ ਹੈਗੀ ਹੈ ਤੇ ਆਮ ਲੋਕ ਹੈਗੇ ਨੇ, ਉਹ ਸਰਕਾਰ ਨੂੰ ਦੇ ਕੰਨਾਂ ਦੇ ਵਿੱਚ ਆਵਾਜ਼ ਪਾਉਣਗੇ ਕਿ ਇਹ ਗੱਲ ਗਲਤ ਹੈਗੀ ਹੈ ਔਰ ਇਹਦੇ ਤਹਿਤ ਸਰਕਾਰ ਨੂੰ ਸੁਚੇਤ ਹੋਣ ਦੀ ਲੋੜ ਹੈ। ਔਰ ਉਹਦੇ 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 ਤਹਿਤ ਹੀ ਜਿੱਥੇ ਪਾਰਲੀਮੈਂਟ ਦੇ ਵਿੱਚ ਸਾਰੀ ਵਿਰੋਧੀ ਧਿਰ ਅਡਾਨੀ ਤੇ ਮੋਦੀ ਦੇ ਜਿਹੜੇ ਰਿਸ਼ਤੇ ਨੇ ਔਰ ਜਿਸ ਤਰੀਕੇ ਦੇ ਨਾਲ ਇਹ ਮੋਦੀ ਦੀ ਸਰਕਾਰ ਦੋ ਤਿੰਨ ਉਦਯੋਗਪਤੀਆਂ ਦੇ ਨੂੰ ਹੀ ਸਾਰਾ ਕੁਝ ਦੇਸ਼ ਦਾ ਦੇ ਦੇਣਾ ਚਾਹੁੰਦੀ ਹੈ, ਜੋ ਜਿਹੜੀ ਇਹ ਮੋਨੋਪੋਲੀ ਸਿਸਟਮ ਬਣਾਤਾ ਇਹਨਾਂ ਨੇ, ਸੋ ਛੋਟਾ ਦੁਕਾਨਦਾਰ, ਛੋਟਾ ਇੰਡਸਟਰੀਲਿਸਟ, ਛੋਟਾ ਕਿਸਾਨ, ਛੋਟਾ ਮੁਲਾਜ਼ਮ, ਸਭ ਲੋਕ ਖਤਮ ਕਰਤੇ।
ਕੀ ਲੱਗਦਾ ਜੀ?
ਸੋ ਉਹ ਜਿਹੜੀ ਚੀਜ਼ ਹੈਗੀ ਹੈ, ਉਹ ਸਾਡੇ ਬੇਸਿਕ ਸੰਵਿਧਾਨ ਦੇ ਸਟਰਕਚਰ ਦੇ ਖਿਲਾਫ ਹੈ।
ਨਾਗਰਾ ਸਾਹਿਬ, ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਇੱਕ ਨਾਅਰਾ ਦਿੱਤਾ ਕਿ ਮੋਦੀ ਤੇ ਅਡਾਨੀ ਇੱਕ ਹੀ ਹੈ, ਉਸ ਨਾਅਰੇ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਕੁਝ ਲੱਗ ਰਿਹਾ ਕਿ ਇਸ ਤਰੀਕੇ ਨਾਲ ਕਹਿਣਾ, ਕੀ ਪਤਾ ਉਹ ਦੇਸ਼ ਦੇ ਵਿਕਾਸ ਲਈ ਸਾਰੀਆਂ ਚੀਜ਼ਾਂ ਸੋਚ ਰਹੇ ਹੋਣ? ਤੁਸੀਂ ਇਸ ਨਾਅਰੇ ਨੂੰ ਕਿਵੇਂ ਦੇਖਦੇ ਹੋ, ਪਹਿਲਾਂ ਤਾਂ ਇਹ ਦੱਸੋ।
ਦੇਖੋ, ਨਾਅਰਾ ਇਸ ਕਰਕੇ ਦਿੱਤਾ ਆ ਕਿ ਇੱਕ ਵਿਅਕਤੀ ਜਾਂ ਦੋ ਵਿਅਕਤੀਆਂ ਦੇ ਕੋਲ ਦੇਸ਼ ਦੇ ਜਿਹੜੇ ਰਿਸੋਰਸਿਜ ਨੇ ਵੇਚੇ ਜਾ ਰਹੇ ਨੇ। ਜਿੰਨੇ ਸਾਡੇ ਪਬਲਿਕ ਸੈਕਟਰ ਸੀ, ਪੀਐਸਯੂ ਸੀਗੇ, ਉਹ ਇਹਨਾਂ ਨੂੰ ਦਿੱਤੇ ਜਾ ਰਹੇ ਨੇ। ਰੇਲ ਇਹਨਾਂ ਨੂੰ ਦੇਤੀ, ਏਅਰਪੋਰਟ ਇਹਨਾਂ ਨੂੰ ਦੇਤੇ, ਮਤਲਬ ਦੇਸ਼ ਦਾ ਹਰੇਕ ਢਾਂਚਾ, ਚਾਹੇ ਗੋਦਾਮ ਨੇ, ਉਹ ਇਹਨਾਂ ਨੂੰ ਦੇਤੇ। ਦੇਸ਼ ਦੇ ਮਤਲਬ ਸੀ ਪੋਰਟ ਉਹ ਇਹਨਾਂ ਨੂੰ ਦੇਤੇ, ਡਿਫੈਂਸ ਦੀਆਂ ਡੀਲਸ ਇਹਨਾਂ ਨੂੰ ਦੇਤੀਆਂ, ਹਥਿਆਰ ਬਣਾਉਣ ਦੇ ਲਾਇਸੈਂਸ ਇਹਨਾਂ ਨੂੰ ਦੇਤੇ। ਕੀ ਦੇਸ਼ ਦੇ ਵਿੱਚ ਕੋਈ ਹੋਰ ਇੰਡਸਟਰੀਲਿਸਟ ਹੀ ਨਹੀਂਗਾ? ਕੀ ਇਹ ਦੋਹੇ ਸਿਰਫ ਜਿਹੜੇ ਹੈਗੇ ਨੇ ਅਡਾਨੀ ਤੇ ਅੰਬਾਨੀ ਇਹੀ ਨੇ? ਕੀ ਇੱਕ ਵਿਅਕਤੀ ਕਦੀ ਦੁਨੀਆ ਦੇ ਵਿੱਚ ਤੁਸੀਂ ਦੇਖਿਆ ਕਿ ਦਸ ਸਾਲਾਂ ਦੇ ਵਿੱਚ ਜਿਹੜੇ ਵਿਅਕਤੀ ਦਾ ਤੁਸੀਂ ਨਾਂ ਨਾ ਸੁਣਿਆ ਹੋਵੇ, ਉਹ ਦੇਸ਼ ਦੇ ਪਹਿਲੇ ਪੰਜ ਅਮੀਰਾਂ 'ਚ ਚਲੇ ਜੇ?
ਤੁਸੀਂ ਕਿਹਨਾਂ ਨੂੰ ਮੰਨਦੇ ਹੋ ਕਿ ਕੌਣ ਹੋਣੇ ਚਾਹੀਦੇ ਨੇ ਜਿਨ੍ਹਾਂ ਨੂੰ ਇਹ ਕੰਮ ਮਿਲਣਾ ਚਾਹੀਦਾ, ਭਾਵੇਂ ਉਹ ਜਹਾਜ਼ਾਂ ਨੂੰ ਲੈ ਕੇ ਆ, ਭਾਵੇਂ ਸੜਕਾਂ ਨੂੰ ਲੈ ਕੇ ਆ, ਭਾਵੇਂ ਕੌਣ ਨੇ ਉਹ, ਤੁਸੀਂ ਸੁਜੈਸਟ ਕਰਦੇ?
ਵੰਡਵਾਂ ਦੇਣਾ ਚਾਹੀਦਾ ਹੈ। ਕੋਈ ਬਹੁਤ ਸਾਰੇ ਇੰਡਸਟਰੀਲਿਸਟ ਨੇ, ਨਾਂ ਲੈਣ ਦੀ ਕੀ ਲੋੜ ਹੈ ਇੱਥੇ? ਆਪਣੇ ਦੇਸ਼ ਦੇ ਵਿੱਚ ਕਿੰਨੇ ਇੰਡਸਟਰੀਲਿਸਟ ਨੇ? ਘੱਟੋ ਘੱਟ ਨਹੀਂ ਤਾਂ ਜੇ ਕੁੱਲ ਮਿਲਾ ਕੇ ਦੇਖੀਏ ਤੇ ਹਜ਼ਾਰ ਤੋਂ ਦੋ ਹਜ਼ਾਰ ਤੱਕ ਦੇ ਵੱਡੇ ਇੰਡਸਟਰੀਲਿਸਟ ਨੇ, ਜਿਨ੍ਹਾਂ ਦੇ ਨਾਂ ਤੁਸੀਂ ਸਾਰੇ ਜਦੋਂ ਪੜ੍ਹ ਲਓ, ਤੁਸੀਂ ਗੂਗਲ ਦੇ ਉੱਤੇ ਸਾਰਾ ਕੁਝ ਪਿਆ ਤੁਹਾਡਾ, ਕਿ ਜਿੰਨੂੰ ਮਰਜ਼ੀ ਦਿਓ, ਇੱਕ ਵਿਅਕਤੀ ਦੀ ਮੋਨੋਪੋਲੀ ਬਣਾ ਦੋਗੇ। ਈਸਟ ਇੰਡੀਆ ਕੰਪਨੀ ਕੀ ਸੀ? ਹੁਣ ਤੁਹਾਨੂੰ ਉਦਾਹਰਨ ਹੀ ਦੇ ਦਿੰਦਾ। ਈਸਟ ਇੰਡੀਆ ਕੰਪਨੀ ਕੀ ਸੀ? ਵਪਾਰ ਕਰਨ ਆਈ ਸੀ, ਹੌਲੀ ਹੌਲੀ ਦੇਸ਼ ਦੇ ਉੱਤੇ ਕਬਜ਼ਾ ਕਰਕੇ ਬੈਠ ਗਈ, ਕਿਉਂਕਿ ਉਹਦੇ ਕੋਲ ਸਾਰਾ ਕੁਝ ਚਲਾ ਗਿਆ। ਉਦੋਂ ਵੀ ਉਹਦੇ ਕੋਲ ਸੀ, ਸਮੁੰਦਰੀ ਜਹਾਜ਼ ਵੀ ਉਹਦੇ ਕੋਲ ਸੀਗੇ। ਫਿਰ ਉਹਨੇ ਆਪਣੀ ਫੌਜ ਬਣਾ ਲਈ, ਫਿਰ ਉਹਨੇ ਹੌਲੀ ਹੌਲੀ ਅਗਲਾ ਕੰਮ ਕਰ ਲਿਆ। ਜਦੋਂ ਰਿਸੋਰਸਿਸ, ਪੈਸਾ, ਸਾਰਾ ਕੁਝ ਉਹਦੇ ਕੋਲੇ ਆ ਗਿਆ, ਤਾਂ ਉਹਨੇ ਫਿਰ ਕੀ ਕੀਤਾ? ਉਹਨੇ ਫਿਰ ਦੇਸ਼ ਤੇ ਕਬਜ਼ਾ ਕਰ ਲਿਆ। ਪਹਿਲਾਂ ਛੋਟੇ ਰਾਜੇ ਖਰੀਦੇ, ਫਿਰ ਉਹਨਾਂ ਦੇ ਉਹਨਾਂ ਦੀਆਂ ਆਰਮੀਆਂ ਖਰੀਦੀਆਂ, ਫਿਰ ਆਰਮੀ ਬਣਾ ਲਈ, ਫਿਰ ਹਥਿਆਰ ਲਿਆਂਦੇ, ਫਿਰ ਉਹਨੇ ਆ ਕੇ ਦੇਸ਼ ਤੇ ਕਬਜ਼ਾ ਕਰ ਲਿਆ। ਇਦਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਵਿਧਾਨ ਕਮਜ਼ੋਰ ਹੋ ਜਾਊਗਾ। ਜਦੋਂ ਸੰਵਿਧਾਨ ਕਮਜ਼ੋਰ ਹੋ ਗਿਆ ਤਾਂ ਫਿਰ ਕੀ ਹੋਊਗਾ? ਫਿਰ ਕੀ ਹੋਊਗਾ ਕਿ ਰਾਜਾਸ਼ਾਹੀ ਸਿਸਟਮ ਤਿਆਰ ਹੋ ਜਾਊਗਾ। ਇਹ ਬੇਸਿਕਲੀ ਡੈਮੋਕ੍ਰੇਸੀ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਵਾਲੇ ਪਾਸੇ ਨੂੰ ਤੋਰਿਆ ਜਾ ਰਿਹਾ, ਚਾਈਨਾ ਮਾਡਲ ਵਾਲੇ ਪਾਸੇ ਨੂੰ ਤੋਰਿਆ ਜਾ ਰਿਹਾ, ਰਸ਼ੀਆ ਮਾਡਲ ਵਾਲੇ ਪਾਸੇ ਨੂੰ ਤੋਰਿਆ ਜਾ ਰਿਹਾ, ਕਿਉਂਕਿ ਉਹ ਵੀ ਪਹਿਲਾਂ ਲੋਕਤੰਤਰ ਸੀਗਾ, ਉਹ ਬਾਅਦ ਦੇ ਵਿੱਚੋਂ ਫਿਰ ਉਹ ਜਿਹੜੇ ਸੀਗੇ ਇਹ ਸਾਰੇ ਡਿਕਟੇਟਰਸ਼ਿਪਾਂ ਹੋਈਆਂ।
ਬਿਲਕੁਲ। ਦੂਜੇ ਪਾਸੇ ਵਨ ਨੈਸ਼ਨ ਵਨ ਇਲੈਕਸ਼ਨ ਦੀ ਗੱਲ ਚੱਲ ਰਹੀ ਹੈ, ਤੁਸੀਂ ਹਮਾਇਤ ਕਰਦੇ ਹੋ? ਕਹਿੰਦੇ ਸੌਖਾ ਬੜਾ ਹੋ ਜਾਏਗਾ, ਜਿਸ ਤਰੀਕੇ ਦੇ ਨਾਲ ਸਰਕਾਰ ਦੇ ਉੱਤੇ ਬੜਾ ਖਰਚਾ ਹੁੰਦਾ ਹੈ, ਬੜਾ ਧਿਆਨ ਦੇਣਾ ਪੈਂਦਾ ਹੈ, ਹਰ ਥਾਂ ਦੇ ਉੱਤੇ ਹਰ ਚੀਜ਼ ਲਾਣੀ ਪੈਂਦੀ ਹੈ। ਵਨ ਨੈਸ਼ਨ ਵਨ ਇਲੈਕਸ਼ਨ ਹੋਏਗਾ ਤੇ ਬੜਾ ਸੌਖਾ ਹੋਏਗਾ ਇੱਕੋ ਵਾਰੀ ਸਾਰੇ।
ਉਹ ਵੀ ਡਿਕਟੇਟਰਸ਼ਿਪ ਦਾ ਇੱਕ ਪਾਰਟ ਹੈ ਨਾ, ਉਹ ਵੀ ਡਿਕਟੇਟਰਸ਼ਿਪ ਦਾ ਇੱਕ ਪਾਰਟ ਹੈ ਕਿ ਕਿਸੇ ਇੱਕ ਵਿਅਕਤੀ ਦੇ ਨਾਂ ਦੇ ਉੱਤੇ ਤੁਸੀਂ ਸਾਰੀਆਂ ਇਲੈਕਸ਼ਨਾਂ ਜਿੱਤ ਲਓ। ਕੋਈ ਬਿਲਕੁਲ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ, ਇਸ ਦਾ ਵਿਰੋਧ ਕਰਦੇ ਹੋ?
ਜਦੋਂ ਕਦੇ ਮੈਨੂੰ ਇੱਕ ਗੱਲ ਦੱਸੋ, ਅੱਜ ਤੁਸੀਂ one elect one one nation one election ਕਰ ਲਏ, ਕੱਲ੍ਹ ਨੂੰ ਕੋਈ ਸਰਕਾਰ ਅੱਧ ਵਿਚਾਲਿਓਂ ਟੁੱਟ ਜਾਂਦੀ ਹੈ, ਫਿਰ ਵੀ ਤਾਂ ਉਹਦੇ ਬਾਈ ਇਲੈਕਸ਼ਨ ਹੋਣੇ ਆ, ਉਹ ਫਿਰ ਹੌਲੀ ਹੌਲੀ ਟੁੱਟ ਜਾਣਾ ਸਿਸਟਮ। ਪਹਿਲਾਂ one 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 nation one election ਹੀ ਸੀਗਾ। ਤੁਸੀਂ ਜਿਹੜਾ ਜਿਹੜੀ
ਪਰ ਵੋਟ ਬਹੁਤ ਜ਼ਿਆਦਾ ਪਈ ਆ ਇਸ ਹੱਕ ਦੇ ਵਿੱਚ ਕਿ ਵਨ ਨੈਸ਼ਨ ਵਨ ਇਲੈਕਸ਼ਨ ਹੋਣਾ ਚਾਹੀਦਾ। ਵੋਟ
ਵੋਟ ਕਿੰਨੇ ਪਵਾਈ ਹੈ, ਕਿੰਨੇ ਪਵਾਈ ਹੈ ਵੋਟ?
ਤੁਸੀਂ ਦੇਖਿਆ ਸਭ ਨੇ ਕਿੰਨੇ ਕਿੰਨੇ ਪਾਏ, ਉਹ ਤਾਂ ਗੁਪਤ ਹੈਗਾ ਸਾਰਾ ਜਿਹੜਾ ਕੁਝ ਪਾਇਆ ਗਿਆ।
ਨਹੀਂ ਨਹੀਂ ਕਿੰਨੇ ਪਵਾਈ, ਤੁਸੀਂ ਦੱਸੋ ਨਾ ਕਿੰਨੇ ਪਵਾਈ? ਨਹੀਂ ਕਿੰਨੇ ਕਿੰਨੇ ਕੀਤਾ ਉਹ VOTING system?
Amit Shah ਹੋਰੀ, ਨਰਿੰਦਰ ਮੋਦੀ ਹੋਰਾਂ ਨੇ।
ਤੇ ਫੇਰ ਵੋਟ ਕਿੰਨੀ ਪਈ ਹੈ? ਦੋ ਤਿਹਾਈ ਬਹੁਮਤ ਦੇ ਨਾਲ ਕੋਈ ਬਿੱਲ ਪਾਸ ਹੁੰਦਾ ਹੈ ਜਦੋਂ ਸੰਵਿਧਾਨ ਦੇ ਵਿੱਚ ਸੋਧ ਹੁੰਦੀ ਹੈ। ਉਹਨਾਂ ਦੇ ਤੇ ਆਪਣੇ ਪੂਰੇ ਨਹੀਂ ਪਏ, ਉਹਨਾਂ ਨੂੰ ਦੋ ਸੌ ਪੈਂਹਠ ਪਏ ਨੇ।
ਮਤਲਬ ਇਹ ਬਿੱਲ ਇਹ ਬਿੱਲ ਪਾਸ ਨਹੀਂ ਹੋਣਾ ਭਾਵੇਂ ਉਹਨਾਂ ਨੂੰ ਜਿੰਨੀ ਵੋਟ ਪਈ ਹੈ।
ਦੋ ਹੋ ਹੀ ਨਹੀਂ ਸਕਦਾ ਨਾ, ਹੋ ਹੀ ਨਹੀਂ ਸਕਦਾ। ਦੋ ਤਿਹਾਈ ਬਹੁਮਤ ਦੇ ਨਾਲ ਹੀ ਬਿੱਲ ਪਾਸ ਹੁੰਦਾ ਹੁੰਦਾ। ਬਿੱਲ ਤਾਂ ਜੇਪੀਸੀ ਨੂੰ ਚਲਾ ਗਿਆ,
ਹੂੰ
ਬਿੱਲ ਤਾਂ ਰਿਜੈਕਟ ਹੋ ਗਿਆ।
ਹੂੰ
ਸੋ ਇਸ ਕਰਕੇ ਇਹ ਮਨਸੂਬੇ ਨੇ, ਇਹ ਰਸਤੇ ਤਿਆਰ ਕੀਤੇ ਜਾ ਰਹੇ ਨੇ।
ਹੂੰ
ਸੋ ਇਸ ਕਰਕੇ ਇਹ ਜਿਹੜੇ ਹੈਗੇ ਨੇ, ਇਹ ਇਹ ਜਿਹੜਾ ਸਿਸਟਮ ਆ, ਇਹ ਸਿਸਟਮ ਦੇਸ਼ ਦਾ ਜਿਹੜਾ ਆ, ਸੰਵਿਧਾਨਕ ਸਿਸਟਮ ਜਿਹੜਾ ਆ, ਉਹਨੂੰ ਇਹ ਤੋੜਨਾ ਚਾਹੁੰਦੇ ਨੇ। ਆਰ ਐਸ ਐਸ ਦਾ ਇੱਕ ਹਿਟਲਰ ਸ਼ਾਹੀ ਏਜੰਡਾ ਆ। ਤੁਸੀਂ ਹਿਟਲਰ ਨੂੰ ਪੜ੍ਹੋ ਤੇ ਆਰ ਐਸ ਐਸ ਨੂੰ ਪੜ੍ਹ ਲਓ, ਤੁਹਾਨੂੰ ਸਮਝ ਆ ਜਾਊਗੀ ਕੀ ਹੋ ਰਿਹਾ।
ਬਿਲਕੁਲ। ਨਾਗਰਾ ਸਾਹਿਬ, ਮੈਂ ਇਸ ਤੋਂ ਹਟ ਕੇ ਥੋੜ੍ਹਾ ਇੱਕ ਸਵਾਲ ਕਰਾਂਗਾ। ਪੰਜਾਬ ਦੇ ਸਿੰਗਰ ਚੰਡੀਗੜ੍ਹ ਦੇ ਵਿੱਚ ਸ਼ੋਅ ਕਰਨ ਦੇ ਲਈ ਆਉਂਦੇ ਨੇ ਤਾਂ ਉਹਨਾਂ ਨੂੰ ਪਰੇਸ਼ਾਨੀ ਝੱਲਣੀ ਪੈਂਦੀ ਹੈ। ਬੀਤੇ ਦਿਨਾਂ ਦੇ ਵਿੱਚ ਦਲਜੀਤ ਨੇ ਵੀ ਸ਼ੋਅ ਕੀਤਾ, ਸਰਤਾਜ ਨੇ ਵੀ ਕਰਨ ਕੀਤਾ ਤੇ ਅੱਗੇ ਏਪੀ ਢਿੱਲੋਂ ਹੈ। ਉਹ ਕਹਿੰਦੇ ਕਿ ਪ੍ਰਸ਼ਾਸਨ ਦਾ ਜਿਹੜਾ ਵਤੀਰਾ ਉਹ ਠੀਕ ਨਹੀਂ ਹੈਗਾ। ਖਾਸ ਤੌਰ 'ਤੇ ਸਤਿੰਦਰ ਸਰਤਾਜ ਨੇ ਕਿਹਾ ਕਿ ਵੀ ਪੁਲਿਸ ਪ੍ਰਸ਼ਾਸਨ ਦਾ ਵਤੀਰਾ ਠੀਕ ਨਹੀਂ ਸੀਗਾ, ਵੀ ਅਸੀਂ ਇੱਥੇ ਆਉਂਦੇ ਹਾਂ, ਪੰਜਾਬ ਸਰਕਾਰ ਨੂੰ ਇਸ ਦੇ ਵਿੱਚ ਕੁਝ ਕਰਨਾ ਚਾਹੀਦਾ, ਕੋਈ ਵਿੰਡੋ ਪਾਲਿਸੀ ਹੋਣੀ ਚਾਹੀਦੀ ਹੈ। ਤੁਸੀਂ ਕੀ ਮੰਨਦੇ ਹੋ ਕਿ ਸਿੰਗਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ? ਦੂਜੇ ਪਾਸੇ ਉੱਥੇ ਹਿਮਾਚਲ ਦੇ ਵਿੱਚ ਉਹਨੂੰ ਰਣਜੀਤ ਬਾਵਾ ਨੂੰ ਵੀ ਟਾਰਗੇਟ ਕੀਤਾ, ਉਹਦਾ ਸ਼ੋਅ ਰੱਦ ਕਰਵਾ ਦਿੱਤਾ।
ਦੇਖੋ, ਗੱਲ ਇੱਦਾਂ ਆ, ਕੁਛ ਤੇ ਕੁਛ ਚੀਜ਼ਾਂ ਤਾਂ ਜਿਹੜੀਆਂ ਹੈਗੀਆਂ ਨੇ ਉਹ ਪ੍ਰਸ਼ਾਸਨਿਕ ਹੁੰਦੀਆਂ ਹੈਗੀਆਂ, ਜਿਨ੍ਹਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜੇ ਪ੍ਰਸ਼ਾਸਨ ਐਡਵਾਂਸ 'ਚ ਧਿਆਨ ਨਾ ਰੱਖੇ ਤਾਂ ਫਿਰ ਉਹੀ ਹੁੱਲੜਬਾਜੀ ਕਈ ਵਾਰੀ ਇਹੋ ਜਿਹੀ ਗੱਲ ਕੋਈ ਇਹੋ ਜਿਹੀ ਕ੍ਰੀਏਟ ਕਰ ਜਾਂਦੀ ਹੈ ਕਿ ਜਿਹਦਾ ਮੁੜ ਕੇ ਭੁਗਤਾਨ ਨਹੀਂ ਭੁਗਤਿਆ ਜਾਂਦਾ ਔਰ ਬਾਅਦ ਦੇ ਵਿੱਚੋਂ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੁੰਦਾ ਆ। ਸੋ ਐਡਵਾਂਸ ਦੇ ਵਿੱਚ ਪ੍ਰਸ਼ਾਸਨ ਵੱਲੋਂ ਲਏ ਗਏ ਚੁੱਕੇ ਗਏ ਕਦਮ ਜਿਹੜੇ ਹੈਗੇ ਨੇ, ਕਈ ਤਾਂ ਜ਼ਰੂਰੀ ਹੁੰਦੇ ਨੇ, ਪਰ ਜੇ ਕੋਈ ਇਹੋ ਜਿਹਾ ਗੱਲ ਹੈ ਜਿਹਦੇ ਕਰਕੇ ਪੰਜਾਬੀ ਪਰਟੀਕੂਲਰ ਪੰਜਾਬੀ ਸਿੰਗਰਾਂ ਦੇ ਉੱਤੇ ਕੋਈ ਇਹੋ ਜਿਹੀ ਗੱਲ ਕੀਤੀ ਜਾ ਰਹੀ ਹੈ, ਸੱਠ ਚਾਲੀ ਦੀ ਰੇਸ਼ੋ ਹੈ, ਸੱਠ ਪਰਸੈਂਟ ਪੰਜਾਬ ਦਾ ਇਹਦੇ ਤੇ ਹਿੱਸਾ ਜ਼ਿਆਦਾ, ਤੇ ਪੰਜਾਬ ਸਰਕਾਰ ਨੂੰ ਡੰਡੇ ਨਾਲ ਆਪਣੇ ਅਫਸਰਾਂ ਨੂੰ ਕਹਿਣਾ ਚਾਹੀਦਾ ਜੇ ਇਹੋ ਜਿਹੀ ਕੋਈ ਗੱਲ ਹੈਗੀ ਹੈ ਤਾਂ ਮੈਨੂੰ, ਕਿਉਂਕਿ ਮੈਂ ਜਿੰਨਾ ਚਿਰ ਇਹਦੀ ਤਹਿ ਤੱਕ ਨਹੀਂ ਜਾਂਦੇ ਉਦੋਂ ਤੱਕ ਕਿਸੇ ਗੱਲ ਨੂੰ ਆਪਾਂ, ਕਿਸੇ ਦੀ ਕਹੀ ਹੋਈ ਗੱਲ ਨੂੰ ਆਪਾਂ ਉਹ ਨਹੀਂ ਨਾ ਕਰ ਸਕਦੇ ਹੈਗੇ।
ਬਿਲਕੁਲ। ਹੂੰ
ਸੋ ਇਸ ਕਰਕੇ ਬਾਕੀ ਮੈਂ ਸਿੰਗਰਾਂ ਨੂੰ ਵੀ ਇੱਕ ਗੱਲ ਜ਼ਰੂਰ ਕਹੂੰਗਾ, ਪੈਸੇ ਕਮਾਉਣੇ ਬਹੁਤ ਹਰ ਇੱਕ ਵਿਅਕਤੀ ਲਈ ਜ਼ਰੂਰੀ ਨੇ ਔਰ ਕਲਾ ਵੀ ਬਹੁਤ ਜ਼ਰੂਰੀ ਹੈ। ਪਰ ਕਲਾ ਜਿਹੜੀ ਹੈਗੀ ਹੈ, ਜੇ ਅੱਜ ਪੰਜਾਬ ਦੇ ਭਲੇ ਵਾਸਤੇ ਹੁਣ ਜੇ ਥੋੜ੍ਹੀ ਜਿਹੀ ਆਪਾਂ ਇਹਨੂੰ ਮੋੜ ਪਾ ਦਈਏ, ਹੈਂ, ਆ ਬੰਦੂਕਾਂ ਵਾਲੇ ਪਾਸਿਆਂ ਤੋਂ, ਨਸ਼ਿਆਂ ਵਾਲੇ ਪਾਸਿਆਂ ਤੋਂ, ਦੂਜੇ ਗਾਣਿਆਂ ਤੋਂ, ਜੇ ਥੋੜ੍ਹੇ ਜਿਹੇ ਅਸੀਂ ਸਮਾਜਿਕ, ਜਿਹਦੇ ਨਾਲ ਸਾਡੀ ਸਮਾਜਿਕ ਚੇਤਨਾ ਵਧੇ, ਉਹੋ ਜਿਹੇ ਗਾਣਿਆਂ ਵੱਲ ਨੂੰ ਤੁਰ ਪਈਏ, ਤੇ ਮੇਰੇ ਖਿਆਲ ਦੇ ਵਿੱਚ ਨੌਜਵਾਨ ਜਿਹੜਾ ਹੈਗਾ ਇਹਨਾਂ ਨੂੰ ਬਹੁਤ ਜ਼ਿਆਦਾ ਇਹਨਾਂ ਦੇ ਮਗਰ ਲੱਗਦਾ ਆ, ਤੇ ਸੋ ਨੌਜਵਾਨ ਜਿਹੜਾ ਹੈਗਾ ਆ ਉਹ ਸਮਾਜ ਸੁਧਾਰ ਵਾਲੇ ਪਾਸੇ ਨੂੰ ਜ਼ਿਆਦਾ ਤੁਰ ਪਊਗਾ।
ਤੁਹਾਨੂੰ ਲੱਗਦਾ ਡਾਕਟਰ ਸਰਤਾਜ ਇਹੋ ਜਿਹੇ ਕਦੇ ਗਾਣੇ ਗਾਏ ਹੋਣਗੇ ਉਹਨਾਂ ਨੇ ਜਾਂ ਹਥਿਆਰਾਂ ਤੇ ਤੁਸੀਂ ਸੁਣਿਆ ਇਹਨਾਂ ਨੇ?
ਮੈਂ ਮੈਂ ਸਾਰਿਆਂ ਦੀ ਗੱਲ ਕਰਦਾ, ਮੈਂ ਸਾਰਿਆਂ ਦੀ ਗੱਲ ਕਰਦਾ। ਸਰਤਾਜ ਬੜੇ ਸੋਹਣੇ ਗੀਤ ਗਾਉਂਦਾ ਆ, ਸਾਡਾ ਛੋਟਾ ਭਰਾ ਆ, ਬਹੁਤ ਸੋਹਣੇ, ਸਾਡੇ ਪੰਜਾਬ ਯੂਨੀਵਰਸਿਟੀ ਚੋਂ ਹੀ ਨਿਕਲਿਆ ਹੋਇਆ ਇੱਕ ਨੌਜਵਾਨ ਆ, ਸੋ ਬਹੁਤ ਸੋਹਣੇ ਗੀਤ ਗਾਉਂਦਾ ਆ। ਪਰ ਇਹ ਸਾਰਿਆਂ ਦੀ ਮੈਂ ਗੱਲ ਕਰਦਾ ਹੈਗਾ ਆ, ਗੁਰਦਾਸ ਮਾਨ ਜੀ ਬਹੁਤ ਸੋਹਣੇ ਗੀਤ ਗਾਉਂਦੇ ਹੈਗੇ ਨੇ। ਇਸ ਤਰ੍ਹਾਂ ਦੇ ਬਹੁਤ ਸਾਰੇ ਗਾਇਕ ਹੈਗੇ ਨੇ ਜਿਨ੍ਹਾਂ ਦੇ ਵਿੱਚ ਅਜੇ ਉਹ ਲੱਚਰਪੁਣਾ ਨਹੀਂ ਹੈਗਾ। ਪਰ ਮੈਂ ਤਾਂ ਇਸ ਗੱਲ ਦੇ ਉੱਤੇ ਆ ਕਿ ਜਿਹੜਾ ਅੱਜ ਦਾ ਨੌਜਵਾਨ ਹੈ ਉਹਨੂੰ ਸੇਧ ਦੇਣ ਵਾਸਤੇ ਜਿਹੜਾ ਸੰਗੀਤ ਹੈ, ਜਿਹੜੀ ਕਲਾ ਆ, ਉਹ ਬਹੁਤ ਵੱਡਾ ਰੋਲ ਅਦਾ ਕਰ ਸਕਦੀ।
ਬਹੁਤ ਸ਼ੁਕਰੀਆ। ਨਾਗਰਾ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਪ੍ਰੋਟੈਸਟ ਦਾ ਅਸਰ ਪਏਗਾ, ਕਿ ਵਾਕਈ ਅਡਾਨੀ ਅੰਬਾਨੀ ਦੇ ਉੱਤੇ ਇਸ ਚੀਜ਼ ਦਾ ਅਸਰ ਪਏਗਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਉੱਤੇ ਅਸਰ ਪਏਗਾ ਕਿ ਉਹ ਇਸ ਚੀਜ਼ ਨੂੰ ਸਮਝਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਨੂੰ ਸੁਧਾਰਿਆ ਜਾਏਗਾ?